ਅੱਜ ਜੇ ਸਰਦਾਰ Manpreet iyali Punjab ਲਈ, ਪੰਥ ਲਈ, ਸਿੱਖੀ ਲਈ ਕੋਈ ਗੱਲ ਕਰਦਾ ਤਾਂ ਆਪਾਂ ਨੂੰ ਚੁੱਭਦਾ। ਫੋਨ ਕਰਕੇ ਤੁਹਾਨੂੰ ਸਰਦਾਰ Manpreet iyali ਤੋਂ ਮਾਫੀ ਮੰਗਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਵਾਸਤੇ ਕੁਝ ਕੀਤਾ, ਤੁਸੀਂ ਇੱਕ ਕਦਮ ਚੱਲੇ ਸੀ ਨਾ, ਤਾਂ ਤੁਹਾਡੇ ਲਈ ਸਾਰੇ ਹਜ਼ਾਰਾਂ ਲੱਖਾਂ ਕਦਮ ਚੱਲੇ ਆ। ਤੁਸੀਂ ਕਿਸੇ ਤੇ ਜਿਹੜੇ ਬੰਦੇ ਤੁਹਾਡੇ ਨਾਲ ਰਹੇ, ਤੁਸੀਂ ਇਸ ਗੱਲ ਦਾ ਐਨਾਲਿਸਿਸ ਕਰੋ ਕਿ ਸਾਰੇ ਲੋਕ ਤੁਹਾਨੂੰ ਛੱਡ ਕੇ ਕਿਉਂ ਗਏ, ਇਹਦੇ ਪਿੱਛੇ ਕਾਰਨ ਕੀ ਹੈ? ਕੋਈ ਰੀਜ਼ਨ ਤਾਂ ਹੋਊਗਾ ਨਾ। ਤੇ ਜ਼ਿੰਦਗੀ ਦੇ ਵਿੱਚ ਰਸਤੇ ਦੇ ਵਿੱਚ ਅੱਗੇ ਵਧਦਿਆਂ ਆਪਣੀ ਲਾਈਨ ਲੰਬੀ ਕਰਨੀ ਚਾਹੀਦੀ ਹੈ। ਅਕਾਲੀ ਦਲ ਤੁਹਾਡਾ ਨਹੀਂ ਹੈ, ਅਕਾਲੀ ਦਲ ਕਿਸੇ ਦੀ ਜਗੀਰ ਨਹੀਂ ਹੈ। ਤੁਸੀਂ ਅੱਜ ਨਿੱਜੀ ਤੌਰ ਤੇ ਅਟੈਕ ਕਰਨ ਲੱਗੇ, ਤੁਸੀਂ ਕਹਿ ਰਹੇ ਹੋ ਕਿ ਮੈਂ ਬਾਈਪਾਸ ਬਣਾ ਦਿੱਤੇ ਉਧਰਲੇ ਪਾਸੇ ਨੂੰ। ਸਿਆਣੇ ਆਖਦੇ ਆ ਕਿ ਜਦੋਂ ਤੁਹਾਡੇ ਦੋਸਤਾਂ ਵਿੱਚ ਕੋਈ ਫਰਕ ਪੈ ਜਾਏ ਤਾਂ ਇੱਕ ਦੂਜੇ ਦੇ ਦਿਲਾਂ ਦੇ ਵਿੱਚ ਲੌਕ ਲਾ ਕੇ ਚਾਬੀਆਂ ਸਮੁੰਦਰ ਵਿੱਚ ਸੁੱਟ ਦਿਓ ਤੇ ਕਿਸੇ ਬਾਰੇ ਕਦੇ ਕੋਈ ਨਿੱਜੀ ਗੱਲ ਨਾ ਕਰੋ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਲਾਈਵ ਹੋਣ ਦਾ ਕਾਰਨ ਕੁਝ ਖਾਸ ਵੀ ਨਹੀਂ ਹੈ, ਪਰ ਹੈ ਵੀ ਬਹੁਤ ਕੁਝ। ਵੈਸੇ ਤਾਂ ਮੇਰਾ ਇਸ ਇਸ ਮਸਲੇ ਵਿੱਚ ਕੁਝ ਬੋਲਣਾ ਬਣਦਾ ਨਹੀਂ, ਕਿਉਂਕਿ ਜਿਹੜਾ ਛੱਡਿਆ ਗਰਾਂ ਉਹਦਾ ਲੈਣਾ ਕੀ ਨਾਂ। ਜਿਹੜੇ ਰਸਤੇ ਬੰਦੇ ਨੇ ਜਾਣਾ ਨਾ ਹੋਵੇ, ਉਹ ਰਸਤੇ ਦਾ ਕਦੇ ਬੰਦੇ ਨੂੰ ਰਸਤੇ ਬਾਰੇ ਪੁੱਛਣਾ ਵੀ ਨਹੀਂ ਚਾਹੀਦਾ। ਬਟ ਬਤੌਰ ਇੱਕ ਸਿੱਖ, ਬਤੌਰ ਇੱਕ ਪੰਥਕ ਪਰਿਵਾਰ ਦਾ ਪਿਛੋਕੜ ਹੋਣ ਕਰਕੇ ਮੇਰੇ ਮਨ ਵਿੱਚ ਸੀ ਕਿ ਮੈਂ ਇਹ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂ। ਪਿਛਲੇ ਕਾਫੀ ਦਿਨਾਂ ਤੋਂ ਇੱਕ ਵਾਦ ਵਿਵਾਦ ਬੜਾ ਭਖਿਆ ਹੋਇਆ ਹੈ। ਵਾਦ ਵਿਵਾਦ ਕੀ ਹੈ ਕਿ ਦਾਖਾ ਹਲਕੇ ਦੇ ਵਿਧਾਇਕ ਸਰਦਾਰ Manpreet iyali ਹੋਰਾਂ ਬਾਰੇ ਬੜੀ ਤੀਖਾ ਟਿੱਪਣੀ ਕੀਤੀ ਜਾ ਰਹੀ ਹੈ, ਉਹਨਾਂ ਦੀ ਬੜੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਨਿੱਜੀ ਤੌਰ ਤੇ ਉਹਨਾਂ ਤੇ ਬੜੇ ਹਮਲੇ, ਬੜੇ ਅਟੈਕ ਕੀਤੇ ਜਾ ਰਹੇ ਹੈ। ਪਰ ਮੈਨੂੰ ਇੱਕ ਗੱਲ, ਉਹ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਜ਼ਰੂਰ ਗੱਲ ਕਹਿਣੀ ਚਾਹੂੰਗਾ ਬੇਸ਼ੱਕ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਹੋਰੀ ਅਕਾਲੀ ਦਲ 'ਚ ਕੰਮ ਕਰਦੇ ਤੇ ਮੈਂ ਭਾਰਤੀ ਜਨਤਾ ਪਾਰਟੀ ਵਿੱਚ ਕੰਮ ਕਰਦਾ, ਪਰ ਅਸੀਂ ਬੜਾ ਲੰਬਾ ਸਮਾਂ ਅਕਾਲੀ ਦਲ ਦੀ ਸੇਵਾ ਕੀਤੀ ਹੈ, ਇਕੱਠੇ ਰਹੇ ਹਾਂ ਅਕਾਲੀ ਦਲ ਦੇ ਵਿੱਚ। ਮੇਰੇ ਪਰਿਵਾਰ ਨੇ ਬੜੀ ਅਕਾਲੀ ਦਲ ਦੀ ਸੇਵਾ ਕੀਤੀ ਹੈ, ਪਰ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਨਾਲ ਨਿੱਜੀ ਤੌਰ ਤੇ ਮੇਰਾ ਅੱਜ ਵੀ ਬਹੁਤ ਜ਼ਿਆਦਾ ਪਿਆਰ ਹੈ ਤੇ ਸਾਡੀ ਬਹੁਤ ਅੱਛੀ ਦੋਸਤੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਜਦੋਂ ਮੈਂ ਇਹ ਤੀਖਾ ਟਿੱਪਣੀਆਂ ਸੁਣੀਆਂ, ਉਹਨਾਂ ਦੇ ਬਾਰੇ ਵਾਦ ਵਿਵਾਦ ਸੁਣਿਆ, ਤੇ ਮੇਰਾ ਮਨ ਸੀ ਕਿ ਮੈਨੂੰ ਇਹ ਗੱਲ ਜ਼ਰੂਰ ਮੰਚ ਤੇ ਆ ਕੇ ਸਾਂਝੀ ਤੁਹਾਡੇ ਨਾਲ ਕਰਨੀ ਚਾਹੀਦੀ ਹੈ। ਅੱਜ ਬੇਸ਼ੱਕ ਮੈਂ ਵੀ ਬਹੁਤ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕੀਤਾ, ਛੱਬੀ ਸਤਾਈ ਸਾਲ, ਤੇ ਇੰਨਾ ਕੁ ਸਮਾਂ ਹੀ ਮੇਰੇ ਖਿਆਲ 'ਚ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਨੂੰ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਨੂੰ ਹੋ ਗਿਆ। ਤੇ ਅਸੀਂ ਸਾਰਿਆਂ ਨੇ, ਚਾਹੇ ਉਹ ਇਯਾਲੀ ਸਾਹਿਬ ਸੀ, ਚਾਹੇ ਮੈਂ ਆ, ਚਾਹੇ ਸੰਤਾ ਸਿੰਘ ਉਮੈਦਪੁਰੀ ਨੇ, ਚਾਹੇ ਵਡਾਲਾ ਸਾਹਿਬ ਹੈ, ਚਾਹੇ ਕੋਈ ਵੀ ਹੈ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਬਹੁਤ ਲੰਬਾ ਸੰਘਰਸ਼ ਤੇ ਬਹੁਤ ਜ਼ਿਆਦਾ ਕੰਮ ਕੀਤਾ। ਮੈਂ ਇੱਕ ਗੱਲ ਸਟਾਰਟ ਕਰਨ ਤੋਂ ਪਹਿਲਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਬਾਰੇ ਦੱਸ ਦੇਣਾ ਚਾਹੁੰਦਾ ਕਿ ਮੇਰਾ ਵੀ ਉਹਨਾਂ ਨਾਲ ਬੜਾ ਪਿਆਰ ਰਿਹਾ, ਅੱਜ ਵੀ ਮੇਰੇ ਮਨ 'ਚ ਉਹਨਾਂ ਲਈ ਬੜਾ ਸਤਿਕਾਰ ਤੇ ਪਿਆਰ ਹੈ। ਬੇਸਿਕਲੀ ਸਰਦਾਰ ਸੁਖਬੀਰ ਸਿੰਘ ਬਾਦਲ ਅੱਛੇ ਇਨਸਾਨ ਨੇ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਚੰਗੇ ਇਨਸਾਨ ਨੇ, ਐਜ ਏ ਦੋਸਤ ਉਹ ਬਹੁਤ ਵਧੀਆ ਬੰਦੇ ਐ, ਐਜ ਏ ਬਿਜ਼ਨਸਮੈਨ ਵੀ ਬਹੁਤ ਵਧੀਆ ਨੇ, ਬਟ ਪੋਲੀਟੀਕਲ ਤੌਰ ਤੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸਿਰਫ ਇੱਕ ਕੁਐਸਚਨ ਕਰਨਾ ਚਾਹੁੰਦਾ ਕਿ ਸਰਦਾਰ ਸਾਹਿਬ, ਜੇ ਅੱਜ ਅੰਮ੍ਰਿਤਸਰ ਤੋਂ ਲੈ ਕੇ ਸ਼ੰਭੂ ਦੇ ਬਾਰਡਰ ਤੱਕ, ਬਠਿੰਡੇ ਤੋਂ ਲੈ ਕੇ ਰੋਪੜ ਤੱਕ, ਅਨੰਦਪੁਰ ਸਾਹਿਬ ਤੱਕ ਆਪਣੇ ਨਾਲੋਂ ਸੈਂਕੜੇ ਪਹਿਲੀ ਕਤਾਰ ਦੇ ਤੇ ਸੈਂਕੜੇ ਦੂਜੀ ਕਤਾਰ ਦੇ ਲੀਡਰ ਪਿੱਛੇ ਹਟ ਕੇ ਅਲੱਗ ਕੰਮ ਕਰ ਰਹੇ ਹੈ, ਜਿਹੜੇ ਕਿ ਸਾਰੇ ਤੁਹਾਡੇ ਨਾਲ ਸੀ, ਕਦੇ ਤੁਸੀਂ ਸਵੇ ਪੜਚੋਲ ਕਰਕੇ ਵੇਖਿਆ ਕਿ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਸਾਰੇ ਬੰਦੇ ਛੱਡ ਕੇ ਗਏ ਹੈ? ਤੁਸੀਂ ਇੱਕ ਗੱਲ ਕਰਦੇ ਹੋ ਕਿ ਅਕਾਲੀ ਦਲ ਦੇ ਵਿੱਚ ਜੇ ਤੁਸੀਂ ਵੀ ਨਾ ਰਹੋ ਤਾਂ ਤੁਹਾਨੂੰ ਵੀ ਕਿਸੇ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ। ਸਰਦਾਰ ਸਾਹਿਬ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅਕਾਲੀ ਦਲ ਤੁਹਾਡਾ ਨਹੀਂ ਹੈ, ਅਕਾਲੀ ਦਲ ਕਿਸੇ ਦੀ ਜਗੀਰ ਨਹੀਂ ਹੈ। ਅਕਾਲੀ ਦਲ ਉੱਨੀ ਸੌ ਵੀਹ ਵਿੱਚ ਉਹਨਾਂ ਸੌ ਯੋਧਿਆਂ ਨੇ ਬਣਾਇਆ ਸੀ, ਜਿਨ੍ਹਾਂ ਨੂੰ ਸਿਰਫ ਇਹ ਕਹਿ ਕੇ ਲੈ ਕੇ ਆਂਦਾ ਸੀ, ਮੈਂ ਬਤੌਰ ਪ੍ਰੋਫੈਸਰ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੀ ਨੌਲੇਜ 'ਚ ਵਾਧਾ ਕਰਨਾ ਚਾਹੁੰਦਾ, ਜਿਨ੍ਹਾਂ ਨੂੰ ਸਿਰਫ ਇਹ ਕਹਿ ਕੇ ਲੈ ਕੇ ਆਂਦਾ ਸੀ ਕਿ ਮਹੰਤਾਂ ਤੋਂ ਗੁਰਦੁਆਰਿਆਂ ਸਾਹਿਬ ਦੇ ਕਬਜ਼ੇ ਵਾਪਸ ਲੈਣੇ ਆ ਤੇ ਸਾਨੂੰ ਪਿੰਡ-ਪਿੰਡ ਫਿਰ ਕੇ ਉਹ ਸੌ ਨੌਜਵਾਨ ਚਾਹੀਦੇ ਆ ਜੋ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਵਿੱਚ ਮਹੰਤਾਂ ਨੂੰ ਦੂਰ ਕਰਨ ਵਾਸਤੇ, ਉਸ ਤੋਂ ਲਾਂਭੇ ਕਰਨ ਵਾਸਤੇ ਜੇ ਕਿਸੇ ਦੀ ਜਾਨ ਵੀ ਚਲੀ ਜਾਵੇ ਤਾਂ ਉਹ ਪਿੱਛੇ ਨਾ ਹਟਣ, ਤਾਂ ਸੌ ਨੌਜਵਾਨਾਂ ਦੀ ਜਥੇਬੰਦੀ ਬਣੀ ਸੀ ਜਿਹਦਾ ਨਾਂ ਰੱਖਿਆ ਸੀ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਲਈ ਤੁਸੀਂ ਹਮੇਸ਼ਾ ਗੱਲ ਕਰਦੇ ਹੋ ਕਿ ਤੁਹਾਡੇ ਫਾਦਰ ਨੇ ਸਤਾਰਾਂ ਸਾਲ ਜੇਲ੍ਹ ਕੱਟੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੱਟੀ ਹੋਣੀ, ਕੋਈ ਸ਼ੱਕ ਨਹੀਂ ਕੱਟੀ ਹੋਏਗੀ। ਉਹ ਸਰਦਾਰ ਸਾਹਿਬ ਸਾਡੇ ਸਾਡੇ ਪਰਿਵਾਰਾਂ ਨੇ ਵੀ ਜੇਲ੍ਹ ਕੱਟੀ ਹੈ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਸੁਰਜਨ ਸਿੰਘ ਠੇਕੇਦਾਰ ਤੋਂ ਬਾਅਦ ਜੇ ਸਭ ਤੋਂ ਜ਼ਿਆਦਾ ਕਿਸੇ ਦੀ ਜੇਲ੍ਹ ਹੈ ਤਾਂ ਮੇਰੇ ਪਿਤਾ ਜੀ, ਚਾਹੇ ਉਹ ਐਮਰਜੈਂਸੀ ਦਾ ਮੋਰਚਾ ਸੀ, ਚਾਹੇ ਕੋਈ ਮੋਰਚਾ ਸੀ, ਉਹਦੇ ਵਿੱਚ ਸਰਦਾਰ ਪ੍ਰਦੁੰਮਨ ਸਿੰਘ, ਜਥੇਦਾਰ ਪ੍ਰਦੁੰਮਨ ਸਿੰਘ ਪੈਲ ਦੀ ਸਭ ਤੋਂ ਜ਼ਿਆਦਾ ਜੇਲ੍ਹ ਹੈ। ਅਸੀਂ ਤਾਂ ਨਹੀਂ ਕਦੇ ਚੀਕਾਂ ਮਾਰੀਆਂ, ਅਸੀਂ ਤਾਂ ਨਹੀਂ ਕਦੇ ਡਾਂਗਾਂ ਮਾਰੀਆਂ। ਪੰਜਾਬ ਲਈ, ਪੰਥ ਲਈ, ਸਿੱਖ ਧਰਮ ਲਈ ਕੰਮ ਕਰਦਿਆਂ, ਕੁਰਬਾਨੀਆਂ ਕਰਦਿਆਂ, ਅੱਗੇ ਵਧਦਿਆਂ ਬਹੁਤ ਲੋਕਾਂ ਨੇ ਸੇਵਾ ਕੀਤੀ ਹੈ। ਜੇ ਅਕਾਲੀ ਦਲ ਦੀ ਹੋਂਦ ਬਰਕਰਾਰ ਹੋਈ, ਅਕਾਲੀ ਦਲ ਇੱਕ ਸੇਵਾ ਭਾਵਨਾ ਨਾਲ ਬਣੀ ਜਥੇਬੰਦੀ ਅੱਗੇ ਵਧੀ, ਉਹਨੇ ਰਾਜ ਕੀਤਾ, ਸਰਕਾਰਾਂ ਆਈਆਂ, ਤਾਂ ਉਹਦੇ ਪਿੱਛੇ ਤੁਹਾਡੇ ਇਕੱਲੇ ਫਾਦਰ ਸਾਹਿਬ ਜਾਂ ਤੁਹਾਡਾ ਇਕੱਲਿਆਂ ਦਾ ਰੋਲ ਨਹੀਂ ਸਰਦਾਰ ਸਾਹਿਬ। ਉਹਦੇ ਲਈ ਬਹੁਤ ਲੋਕਾਂ ਨੇ ਕੁਰਬਾਨੀਆਂ ਕੀਤੀਆਂ। ਬੜੇ ਵੱਡੇ ਵੱਡੇ ਪਰਿਵਾਰ ਬੈਠੇ ਜਿਨ੍ਹਾਂ ਨੇ ਕਦੇ ਕੋਈ ਅਹੁਦਾ ਹੀ ਨਹੀਂ ਲਿਆ, ਜਿਹੜੇ ਕਦੇ ਐਮਐਲਏ ਨਹੀਂ ਬਣੇ, ਜਿਹੜੇ ਕਦੇ ਮੰਤਰੀ ਨਹੀਂ ਬਣੇ, ਜਿਹੜੇ ਕਦੇ ਜ਼ਿਲ੍ਹਾ ਪ੍ਰਧਾਨ ਨਹੀਂ ਬਣੇ ਜਾਂ ਤੁਸੀਂ ਬਣਾਏ ਨਹੀਂ। ਜਿਹੜਾ ਕੁਝ ਤੁਹਾਨੂੰ ਸੂਟ ਕਰਦਾ ਸੀ ਤੁਸੀਂ ਉਹ ਕੀਤਾ। ਅੱਜ ਜੇ ਸਰਦਾਰ Manpreet iyali ਪੰਜਾਬ ਲਈ, ਪੰਥ ਲਈ, ਸਿੱਖੀ ਲਈ ਕੋਈ ਗੱਲ ਕਰਦਾ ਤਾਂ ਆਪਾਂ ਨੂੰ ਚੁੱਭਦਾ। ਚੁੱਭਦਾ ਸਿਰਫ ਇਸ ਗੱਲ ਕਰਕੇ ਹੈ ਕਿ ਉਸ ਬੰਦੇ ਨੇ ਤੁਹਾਨੂੰ ਕੁਝ ਕੌੜੀਆਂ ਗੱਲਾਂ ਕਹੀਆਂ ਕਿ ਪੰਜਾਬ ਪੰਥ ਇਹ ਗੱਲ ਚਾਹੁੰਦਾ ਕਿ ਤੁਸੀਂ ਕੁਝ ਸਮੇਂ ਲਈ ਪਾਰਟੀ ਤੋਂ ਪਿੱਛੇ ਹਟ ਜਾਓ। ਲੋਕ ਚਾਹੁੰਦੇ ਆ ਕਿ ਲੋਕਾਂ ਦੁਆਰਾ ਚੁਣੇ ਨੁਮਾਇੰਦੇ, ਲੋਕਾਂ ਦੀ ਗੱਲ ਕਰਨ ਵਾਲੇ ਲੋਕ, ਲੋਕਾਂ ਦੇ ਨਾਲ ਖੜਨ ਵਾਲੇ ਲੋਕ ਅੱਗੇ ਆ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਦਾ ਭਲਾ ਹੋ ਜੇ ਤੇ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਪੰਜਾਬ 'ਚ ਮੁੜ ਸੁਰਜੀਤ ਹੋ ਜੇ। ਮੈਂ ਨਿੱਜੀ ਤੌਰ ਤੇ ਚਾਹੁੰਦਾ, ਅੱਜ ਵੀ ਚਾਹੇ ਮੈਂ ਬੀਜੇਪੀ 'ਚ ਕੰਮ ਕਰਦਾ, ਭਾਰਤੀ ਜਨਤਾ ਪਾਰਟੀ 'ਚ, ਮੈਂ ਵੀ ਨਿੱਜੀ ਤੌਰ ਤੇ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਉਂਦਾ ਰਹਿਣਾ ਪੰਜਾਬ ਦੇ ਹਿੱਤਾਂ ਵਾਸਤੇ ਬਹੁਤ ਜ਼ਰੂਰੀ ਹੈ। ਬੇਸ਼ੱਕ ਵੱਖ-ਵੱਖ ਸਟੇਟਾਂ 'ਚ ਬਹੁਤ ਪਾਰਟੀਆਂ ਬਣੀਆਂ ਹੋਈਆਂ ਜਿਹੜੀਆਂ ਰੀਜਨਲ ਪਾਰਟੀਆਂ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇੱਕ ਵੱਖਰੀ ਤਰ੍ਹਾਂ ਦੀ ਪਾਰਟੀ ਹੈ ਜਿਹਨੇ ਪੰਜਾਬ ਲਈ, ਪੰਥ ਲਈ, ਪੰਜਾਬ ਦੇ ਲੋਕਾਂ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਚਾਹੇ ਉਹ ਦੇਸ਼ ਦੀ ਜੰਗ ਸੀ, ਚਾਹੇ ਐਮਰਜੈਂਸੀ ਸੀ, ਚਾਹੇ ਕੋਈ ਵੀ ਕੁਰਬਾਨੀ ਸੀ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਯੋਗਦਾਨ ਰਿਹਾ।
ਮੈਂ ਵੀ ਚਾਹੁੰਦਾ ਨਿੱਜੀ ਤੌਰ ਤੇ ਪਾਰਟੀ ਜਿਉਂਦੀ ਰਹੇ, ਵਸਦੀ ਰਹੇ, ਚੜ੍ਹਦੀ ਕਲਾ 'ਚ ਰਹੇ। ਪਰ ਤੁਸੀਂ ਅੱਜ ਨਿੱਜੀ ਤੌਰ ਤੇ ਅਟੈਕ ਕਰਨ ਲੱਗੇ। ਤੁਸੀਂ ਕਹਿ ਰਹੇ ਹੋ ਕਿ ਮੈਂ ਬਾਈਪਾਸ ਬਣਾ ਦਿੱਤੇ ਉਧਰਲੇ ਪਾਸੇ ਨੂੰ, ਮੇਰੇ ਕਰਕੇ ਹੀ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਅਮੀਰ ਹੈ, ਮੇਰੇ ਕਰਕੇ ਹੀ ਫਲਾਣਾ ਬੰਦਾ ਐ, ਮੇਰੇ ਫਲਾਣਾ ਕਰਕੇ ਹੀ ਫਲਾਣਾ। ਸਰਦਾਰ ਸਾਹਿਬ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡਾ ਆਹ ਫੁਦਰਾਪਣ ਹੈ। ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਤੁਹਾਡੇ ਇਕੱਲੇ ਪਰਿਵਾਰ ਕਰਕੇ ਤਾਂ ਨਹੀਂ ਨਾ ਆਈ, ਤੁਹਾਡੇ ਇਕੱਲਿਆਂ ਕਰਕੇ ਤਾਂ ਨਾ ਆਈ। ਉਹਦੇ ਪਿੱਛੇ ਬਹੁਤ ਹਜ਼ਾਰਾਂ ਲੱਖਾਂ ਲੋਕਾਂ ਦਾ ਯੋਗਦਾਨ ਹੈ, ਵਰਕਰਾਂ ਦਾ ਯੋਗਦਾਨ ਹੈ, ਲੀਡਰ ਸਾਹਿਬਾਨ ਦਾ ਯੋਗਦਾਨ ਹੈ, ਜਿਨ੍ਹਾਂ ਨੇ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਜਿਨ੍ਹਾਂ ਨੇ ਅੱਜ ਤੱਕ ਪੰਥ ਤੋਂ ਕਦੇ ਕੁਝ ਲਿਆ ਹੀ ਨਹੀਂ ਤੇ ਮੰਗਿਆ ਹੀ ਨਹੀਂ ਤੇ ਕਦੇ ਅੱਗੇ ਹੀ ਨਹੀਂ ਆਏ। ਪਰ ਉਹ ਪੰਥ ਦੀ ਚੜ੍ਹਦੀ ਕਲਾ ਲਈ ਅੱਜ ਵੀ ਕੰਮ ਕਰਦੇ ਤੇ ਪਿੱਛੇ ਰਹਿ ਕੇ ਕੰਮ ਕਰਦੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਰਦਾਰ ਮਨਪ੍ਰੀਤ ਸਿੰਘ ਇਯਾਲੀ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਨਾ। ਉਸ ਬੰਦੇ ਨੇ ਕਦੇ ਪਹਿਲਾਂ ਸਰਕਾਰਾਂ ਤੋਂ ਕੰਮ ਲਿਆ ਸੀ, ਨਾ ਮੈਨੂੰ ਲੱਗਦਾ ਉਹਨੇ ਅੱਗੇ ਕਦੇ ਲੈਣਾ, ਨਾ ਹੀ ਉਸ ਬੰਦੇ ਨੂੰ ਕਦੇ ਕਿਸੇ ਅਹੁਦੇ ਦਾ ਲਾਲਚ ਹੈ। ਉਹ ਬੰਦਾ ਸਿਰਫ ਨਿੱਜੀ ਸਵਾਰਥ ਤੋਂ ਉੱਪਰ ਉੱਠ ਕੇ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦਾ ਹੈ ਤੇ ਮੈਂ ਨਿੱਜੀ ਤੌਰ ਤੇ ਐਪਰੀਸ਼ੀਏਟ ਵੀ ਕਰਦਾ ਇਸ ਗੱਲ ਨੂੰ ਕਿ ਬਹੁਤ ਅੱਛੀ ਗੱਲ ਹੈ। ਤੁਸੀਂ ਕਿਸੇ ਤੇ ਜਿਹੜੇ ਬੰਦੇ ਤੁਹਾਡੇ ਨਾਲ ਰਹੇ, ਤੁਸੀਂ ਇਸ ਗੱਲ ਦਾ ਐਨਾਲਿਸਿਸ ਕਰੋ ਕਿ ਸਾਰੇ ਲੋਕ ਤੁਹਾਨੂੰ ਛੱਡ ਕੇ ਕਿਉਂ ਗਏ, ਇਹਦੇ ਪਿੱਛੇ ਕਾਰਨ ਕੀ ਹੈ? ਕੋਈ ਰੀਜ਼ਨ ਤਾਂ ਹੋਊਗਾ ਨਾ। ਸਿਰਫ ਬੈਠ ਕੇ ਸੋਚਿਓ ਕਿਉਂ ਗਏ ਹੈ। ਜੇ ਕਿਸੇ ਬੰਦੇ ਦਾ, ਮੇਰਾ ਨਿੱਜੀ ਤੌਰ ਤੇ ਇੱਕ ਦੋਸਤ, ਮੈਂ ਨਾਮ ਨਹੀਂ ਲੈਣਾ, ਉਹ ਮੇਰੇ ਤੋਂ ਪਿਛਲੇ ਸਮੇਂ ਦੂਰ ਹੋਇਆ ਹੈ, ਪਰ ਮੈਨੂੰ ਅੱਜ ਤੱਕ ਇਸ ਗੱਲ ਦਾ ਦੁੱਖ ਹੈ ਕਿ ਨਹੀਂ, ਉਹ ਮੇਰਾ ਯਾਰ, ਮੇਰਾ ਭਰਾ, ਮੇਰਾ ਵੀਰ ਮੇਰੇ ਤੋਂ ਦੂਰ ਨਹੀਂ ਸੀ ਹੋਣਾ ਚਾਹੀਦਾ। ਹੋ ਸਕਦਾ, ਮੈਂ ਅੱਜ ਵੀ ਮੰਨਦਾ ਕਿ ਹੋ ਸਕਦਾ ਮੇਰੀ ਕੋਈ ਗਲਤੀ ਹੋਵੇ ਜਿਹੜਾ ਉਹ ਮੇਰਾ ਦੋਸਤ, ਮੇਰਾ ਭਰਾ ਮੇਰੇ ਤੋਂ ਦੂਰ। ਤੁਸੀਂ ਨਹੀਂ ਸੋਚਦੇ ਇਹ ਗੱਲ? ਤੁਸੀਂ ਵੀ ਸੋਚੋ ਸਰਦਾਰ ਸਾਹਿਬ ਇਹ ਗੱਲ ਕਿ ਤੁਹਾਡੇ ਤੋਂ ਸਾਰਾ ਪੰਜਾਬ ਕਿਉਂ ਦੂਰ ਹੋ ਗਿਆ, ਪੰਥ ਦਰਦੀ ਕਿਉਂ ਦੂਰ ਹੋ ਗਏ, ਪੰਜਾਬ ਦੇ ਹਿਤੈਸ਼ੀ ਕਿਉਂ ਦੂਰ ਹੋ ਗਏ, ਉਹ ਲੀਡਰ ਸਾਰੇ ਕਿਉਂ ਦੂਰ ਹੋ ਗਏ ਜਿਹੜੇ ਤੁਹਾਡੇ ਨਾਲ ਧਿਰ ਬਣ ਕੇ ਖੜਦੇ ਸੀ? ਕੋਈ ਤਾਂ ਕਾਰਨ ਹੋਏਗਾ ਨਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਇੱਕ ਪਾਰਟੀ ਦੀ, ਇੱਕ ਪਰਿਵਾਰ ਦੀ ਪਾਰਟੀ ਦੀ ਨੁਮਾਇੰਦਗੀ ਅੱਜ ਕਰ ਰਹੇ ਹੋ, ਤੁਸੀਂ ਦੁਬਾਰਾ ਪ੍ਰਧਾਨ ਬਣ ਗਏ, ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੇ ਵਡਮੁੱਲੇ ਹਿੱਤਾਂ ਵਾਸਤੇ ਜਿਹੜੇ ਲੋਕ ਸਾਡੇ ਨਾਲ ਰਹੇ ਹੈ, ਜਿਹੜੇ ਲੋਕ ਤੁਹਾਡੇ ਨਾਲ ਰਹੇ ਹੈ ਨਿੱਜੀ ਤੌਰ ਤੇ, ਸਿਆਣੇ ਆਖਦੇ ਆ ਕਿ ਜਦੋਂ ਤੁਹਾਡੇ ਦੋਸਤਾਂ ਵਿੱਚ ਕੋਈ ਫਰਕ ਪੈ ਜਾਏ ਤਾਂ ਇੱਕ ਦੂਜੇ ਦੇ ਦਿਲਾਂ ਦੇ ਵਿੱਚ ਲੌਕ ਲਾ ਕੇ ਚਾਬੀਆਂ ਸਮੁੰਦਰ ਵਿੱਚ ਸੁੱਟ ਦਿਓ ਤੇ ਕਿਸੇ ਬਾਰੇ ਕਦੇ ਕੋਈ ਨਿੱਜੀ ਗੱਲ ਨਾ ਕਰੋ। ਤੁਸੀਂ ਅੱਜ ਇਯਾਲੀ ਸਾਹਿਬ ਬਾਰੇ ਗੱਲ ਕਰੀ, ਮੈਨੂੰ ਦੁੱਖ ਲੱਗਿਆ ਬੜਾ। ਤੁਸੀਂ ਬਹੁਤ ਕੁਝ ਕੀਤਾ ਸਾਰਿਆਂ ਵਾਸਤੇ, ਤੁਹਾਡੇ ਲਈ ਕਿਸੇ ਨੇ ਕੁਝ ਨਹੀਂ ਕੀਤਾ। ਤੁਹਾਡੇ ਪਰਿਵਾਰ ਨੂੰ ਸੀਐਮ ਬਣਾਇਆ, ਤੁਹਾਡੇ ਪਰਿਵਾਰ ਨੂੰ ਡਿਪਟੀ ਸੀਐਮ ਬਣਾਇਆ, ਤੁਹਾਡੇ ਪਰਿਵਾਰ ਨੂੰ ਲੋਕ ਸਭਾ ਦਾ ਮੈਂਬਰ ਬਣਾਇਆ, ਤੁਹਾਡੇ ਪਰਿਵਾਰ ਨੂੰ ਮਿਨਿਸਟਰੀਆਂ ਦਿੱਤੀਆਂ, ਤੁਹਾਡੇ ਸਾਰੇ ਰਿਸ਼ਤੇਦਾਰ ਸੈੱਟ ਹੋ ਗਏ, ਮਿਨਿਸਟਰ ਬਣ ਗਏ। ਜਿਹੜੇ ਸਰਪੰਚ ਨਹੀਂ ਸੀ ਬਣ ਸਕਦੇ ਉਹ ਤੁਸੀਂ ਮੰਤਰੀ ਬਣਾ ਲਏ ਆਪਣੇ ਰਿਸ਼ਤੇਦਾਰ।
ਤੁਹਾਡੇ ਲਈ ਕਿਸੇ ਨੇ ਕੁਝ ਨਹੀਂ ਕੀਤਾ? ਤੁਹਾਡੇ ਲਈ ਵੀ ਸਾਰਿਆਂ ਨੇ ਬਹੁਤ ਕੁਝ ਕੀਤਾ ਹੈ। ਜੇ ਕੋਈ ਬੰਦਾ ਆਪਣੀ ਨਿੱਜੀ, ਤੁਸੀਂ ਕੀ ਸੋਚਦੇ ਹੋ ਜੇ ਜਿਮਨੀ ਚੋਣ 'ਚ ਸਰਦਾਰ ਮਨਪ੍ਰੀਤ ਸਿੰਘ iyali ਜਿੱਤੇ ਤੁਹਾਡੇ? ਨਹੀਂ ਨਹੀਂ, ਉਹ ਆਪਣੀ ਆਪਣੇ ਕਰਕੇ ਜਿੱਤਿਆ। ਉਸ ਬੰਦੇ ਦੀ ਆਪਣੀ ਹੋਂਦ, ਆਪਣੀ ਪਕੜ ਹੈ। ਤੁਸੀਂ ਅੱਜ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਦੇ ਨਿੱਜੀ ਤੌਰ ਤੇ ਅਟੈਕ ਕਰਦੇ ਹੋ, ਪਰਿਵਾਰਕ ਅਟੈਕ ਕਰਦੇ ਹੋ, ਬਿਜ਼ਨਸ ਦੇ ਅਟੈਕ ਕਰਦੇ ਹੋ। ਮੇਰੇ ਖਿਆਲ 'ਚ ਤੁਹਾਡੇ ਤੁਹਾਡੇ ਲੈਵਲ ਤੇ ਗੱਲਾਂ ਸੋਭਾ ਨਹੀਂ ਦਿੰਦੀਆਂ। ਮੈਂ ਇੱਕ ਨਿੱਜੀ ਗੱਲ ਮੈਂ ਕੋਈ ਨਿੱਜੀ ਗੱਲ ਨਹੀਂ ਕਰਨੀ ਚਾਹੁੰਦਾ, ਬਸ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ ਹੈ ਕਿ ਜ਼ਿੰਦਗੀ ਦੇ ਵਿੱਚ ਰਸਤੇ ਦੇ ਵਿੱਚ ਅੱਗੇ ਵਧਦਿਆਂ ਆਪਣੀ ਲਾਈਨ ਲੰਬੀ ਕਰਨੀ ਚਾਹੀਦੀ ਹੈ। ਕਿਸੇ ਦੀ ਲਾਈਨ ਮਟੇਨ ਤੇ ਜ਼ੋਰ ਨਹੀਂ ਲਾਉਣਾ ਚਾਹੀਦਾ। ਆਪਣੀ ਲਾਈਨ ਹੀ ਨਹੀਂ ਲੰਬੀ ਕਰ ਲਿਓ ਕਿ ਦੂਸਰੇ ਦੀ ਲਾਈਨ ਆਪਣੇ ਆਪ ਫਿੱਕੀ ਲੱਗਣ ਲੱਗ ਜਾਂਦੀ ਹੈ। ਇਹ ਸਮੇਂ ਦੇ ਗਰਭ ਵਿੱਚ ਗੱਲਾਂ ਨੇ ਬਾਦਲ ਸਾਹਿਬ, ਇਹ ਸਮੇਂ ਦੇ ਗਰਭ ਵਿੱਚ ਗੱਲਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਹੋਣਾ ਹੈ। ਪਰ ਮੈਂ ਤੁਹਾਨੂੰ ਅੱਜ ਗੱਲ ਦੱਸ ਦਿੰਦਾ ਕਿ ਨਿੱਜੀ ਤੌਰ ਤੇ ਕੁਛ ਮਰਜ਼ੀ ਹੋ ਜੇ, ਪੰਜਾਬ ਦੇ ਲੋਕ ਇਸ ਵਾਰ ਦੋ ਹਜ਼ਾਰ ਸਤਾਈ ਦੇ ਵਿੱਚ ਬੜਾ ਵਧੀਆ ਫੈਸਲਾ ਕਰਨਗੇ। ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਉਣਗੇ ਜੋ ਪੰਜਾਬ ਦੀ ਭਲਾਈ ਕਰ ਸਕਦੇ ਆ, ਪੰਜਾਬ ਦੇ ਹਿੱਤ ਵਿੱਚ ਖੜ ਸਕਦੇ ਆ, ਆਪਣੇ ਨਿੱਜੀ ਮਫਾਦਾਂ ਨੂੰ ਪਿੱਛੇ ਕਰਕੇ, ਆਪਣੇ ਰਿਸ਼ਤੇਦਾਰੀਆਂ ਨੂੰ ਪਿੱਛੇ ਕਰਕੇ, ਆਪਣੇ ਉਹਨਾਂ ਭੈਣ ਭਰਾਵਾਂ ਨੂੰ ਪਿੱਛੇ ਕਰਕੇ ਪੰਜਾਬ ਦੇ ਵਾਸਤੇ ਲੜਾਈ ਲੜਨਗੇ ਲੋਕ। ਉਹਨਾਂ ਲੋਕਾਂ ਨੂੰ ਪੰਜਾਬ ਦੇ ਲੋਕ ਅੱਗੇ ਲੈ ਕੇ ਆਉਣਗੇ। ਐਤਕੀ ਵੇਖ ਲਿਓ ਤੁਸੀਂ ਹਾਲਾਤ ਕੀ ਬਣਨੇ। ਪੰਜਾਬ ਦੇ ਲੋਕ ਚਾਹੁੰਦੇ ਆ ਪੰਜਾਬ ਪੈਰਾਂ ਭਾਰ ਹੋਵੇ, ਪੰਜਾਬ ਕਰਜ਼ਾ ਮੁਕਤ ਹੋਵੇ, ਪੰਜਾਬ ਦੇ ਦਲਿਤ ਦੀ ਤਰੱਕੀ ਹੋਵੇ, ਪੰਜਾਬ ਦੇ ਕਿਸਾਨ ਦੀ ਤਰੱਕੀ ਹੋਵੇ, ਪੰਜਾਬ ਦੇ ਨੌਜਵਾਨ ਦੀ ਤਰੱਕੀ ਹੋਵੇ, ਪੰਜਾਬ ਅੱਗੇ ਵਧੇ, ਪੰਜਾਬ 'ਚ ਭਾਈਚਾਰਕ ਸਾਂਝ ਆਵੇ, ਪੰਜਾਬ 'ਚ ਗੈਂਗਸਟਰਵਾਦ ਖਤਮ ਹੋਵੇ। ਇਸ ਲਈ ਪੰਜਾਬ ਚੰਗੀ ਸਰਕਾਰ, ਪੰਜਾਬ ਦੇ ਲੋਕ ਚੰਗੀ ਸਰਕਾਰ ਲੈ ਕੇ ਆਉਣਗੇ। ਤੁਸੀਂ ਵੇਖ ਲਿਓ, ਤੁਹਾਡੇ ਸਾਹਮਣੇ ਹੈ। ਜੋ ਮਰਜ਼ੀ ਹੋ ਜੇ, ਸਾਰਾ ਪਿੰਡ ਮਰ ਜੇ, ਲੰਬੜਦਾਰੀ ਹੁਣ ਆਪਾਂ ਨੂੰ ਨਹੀਂ ਮਿਲਣੀ। ਮੈਂ ਨਿੱਜੀ ਤੌਰ ਤੇ ਤੁਹਾਨੂੰ ਦੱਸ ਦਿੰਦਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਸਾਰਾ ਪੰਜਾਬ ਚਾਹੇ ਜੋ ਮਰਜ਼ੀ ਹੋ ਜੇ, ਲੰਬੜਦਾਰੀ ਆਪਾਂ ਨੂੰ ਨਹੀਂ ਮਿਲਦੀ ਹੋਣੀ, ਮੇਰੀ ਗੱਲ ਲਿਖ ਕੇ ਲਾ ਲਓ। ਪਰ ਮੈਂ ਇੱਕ ਤੁਹਾਨੂੰ ਗੱਲ ਜ਼ਰੂਰ ਕਹਿਣੀ ਚਾਹੁੰਦਾ, ਫੋਨ ਕਰਕੇ ਤੁਹਾਨੂੰ ਸਰਦਾਰ ਮਨਪ੍ਰੀਤ ਸਿੰਘ iyali ਤੋਂ ਮਾਫੀ ਮੰਗਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਵਾਸਤੇ ਕੁਝ ਕੀਤਾ, ਤੁਸੀਂ ਇੱਕ ਕਦਮ ਚੱਲੇ ਸੀ ਨਾ, ਤਾਂ ਤੁਹਾਡੇ ਲਈ ਸਾਰੇ ਹਜ਼ਾਰਾਂ ਲੱਖਾਂ ਕਦਮ ਚੱਲੇ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਮਾਫੀ ਵੀ ਚਾਹੁੰਦਾ ਜੇ ਮੈਂ ਨਿੱਜੀ ਤੌਰ ਤੇ ਕੋਈ ਗੱਲ ਕਹਿਤੀ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।